ਲਾਇਲਾਜ ਬੀਮਾਰੀ ਠੀਕ ਕੀਤੀ। ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ ਸਰਬ ਕਲਾ ਸਮਰੱਥ ਹਨ। ਸਤਿਗੁਰੂ ਜੀ ਜੋ ਚਾਹਨ ਕਰ ਸਕਦੇ ਹਨ। ਸਤਿਗੁਰੂ ਜੀ ਦੀ ਕਿਰਪਾ ਦਾ ਕੋਈ ਅੰਤ ਨਹੀਂ ਆ ਸਕਦਾ ਹੈ। ਸਤਿਗੁਰੂ ਜੀ ਦੇ ਕੋਤਕ ਵੀ ਬੇਅੰਤ ਹਨ। ਇੱਕ ਬੱਚੀ ਜਿਹੜੀ ਜਨਮ ਤੋਂ ਹੀ ਨਾ ਸੁਣ ਤੇ ਨਾ ਬੋਲ ਸਕਦੀ ਸੀ, ਜਿਸ ਨੂੰ ਡਾਕਟਰਾਂ ਨੇ ਲਾਇਲਾਜ ਬੀਮਾਰੀ ਕਹਿ ਦਿੱਤਾ ਸੀ। ਸਤਿਗੁਰੂ ਜੀ ਨੇ ਉਸ ਉੱਪਰ ਕਿਸ ਤਰ੍ਹਾਂ ਕਿਰਪਾ ਕੀਤੀ, ਇਹ ਸਾਖੀ ਸੁਣੋ। ਮੋਹਾਲੀ ਰਹਿਣ ਵਾਲੇ ਸੰਤ ਸੁਖਦੇਵ ਸਿੰਘ ਜੀ ਦੱਸਦੇ ਹਨ, ਸੰਨ 2004 ਵਿੱਚ ਉਹਨਾਂ ਦੇ ਘਰ ਬੇਟੀ ਦਾ ਜਨਮ ਹੋਇਆ ਤੇ ਬੇਟੀ ਦਾ ਨਾਮ ਵਾਣੀ ਰੱਖਿਆ। ਪਹਿਲਾਂ ਤਾਂ ਘਰ ਵਾਲਿਆਂ ਨੂੰ ਕੁਝ ਪਤਾ ਨਾ ਲੱਗਾ, ਪਰ ਜਦੋਂ ਉਹ 2 ਸਾਲਾਂ ਦੀ ਹੋ ਗਈ ਤਾਂ ਵੀ ਕੋਈ ਗੱਲ ਨਾ ਕਰੇ, ਉਸ ਨੂੰ ਕਿਸੇ ਦੀ ਆਵਾਜ਼ ਦਾ ਵੀ ਪਤਾ ਨਾ ਲੱਗੇ। ਫਿਰ ਘਰ ਵਾਲਿਆਂ ਨੂੰ ਪਤਾ ਲੱਗਾ ਕਿ ਇਹ ਤੇ ਬੋਲ ਨਹੀਂ ਸਕਦੀ ਤੇ ਨਾ ਹੀ ਸੁਣ ਸਕਦੀ ਹੈ। ਉਹਨਾਂ ਨੇ ਡਾਕਟਰ ਨੂੰ ਵਿਖਾਇਆ। ਡਾਕਟਰ ਨੇ ਕਿਹਾ ਇਹ ਜਨਮ ਤੋਂ ਹੀ ਗੂੰਗੀ ਤੇ ਬੋਲੀ ਹੈ। ਸੰਤ ਸੁਖਦੇਵ ਸਿੰਘ ਜੀ ਨੇ PGI ਦੇ ਡਾਕਟਰਾਂ ਨੂੰ ਵਿਖਾਇਆ। ਉਹਨਾਂ ਨੇ ਸਲਾਹ ਦਿੱਤੀ ਇਸ ਨੂੰ ਗੂੰਗੇ ਬੋਲੇ ਬੱਚਿਆਂ ਦੇ ਸਕੂਲ ਵਿੱਚ ਦਾਖਲ ਕਰਵਾ ਦੇਵੋ, ਇਸ ਦਾ ਹੋਰ ਕੋਈ ਇਲਾਜ ਸੰਸਾਰ ਤੇ ਨਹੀਂ ਹੈ। ਸੰਤ ਸੁਖਦੇਵ ਸਿੰਘ ਜੀ ਚਿੰਤਾ ਵਿੱਚ ਪੈ ਗਏ ਕਿ ਬੇਟੀ ਵੱਡੇ ਹੋ ਕੇ ਕੀ ਕਰੇਗੀ। ਫਿਰ ਸੋਚਿਆ ਕਿ ਸਮਰੱਥ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਕਰਦੇ ਹਾਂ। ਸਤਿਗੁਰੂ ਜੀ ਦੇ ਚਰਨਾਂ ਵਿੱਚ ਸੰਤ ਜੀ ਬੇਟੀ ਨੂੰ ਲੈ ਕੇ ਹਾਜ਼ਰ ਹੋਏ ਤੇ ਅਰਜ਼ ਕੀਤੀ, ਗਰੀਬ ਨਵਾਜ਼ ਜੀ, ਇਸ ਬੱਚੀ ਤੇ ਕਿਰਪਾ ਕਰੋ। ਸੱਚੇ ਪਾਤਸ਼ਾਹ ਜੀ ਨੇ ਇਸ਼ਾਰੇ ਨਾਲ ਕਿਰਪਾ ਕਰ ਦਿੱਤੀ। ਸੰਤ ਜੀ ਦੱਸਦੇ ਹਨ ਕਿ ਉਸੇ ਵੇਲੇ ਬੱਚੀ 100% ਠੀਕ ਹੋ ਗਈ। ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈ ਕੇ ਸੰਤ ਜੀ ਵਾਪਿਸ ਆ ਗਏ। ਹੁਣ ਉਹ ਬੱਚੀ ਹੋਰ ਬੱਚਿਆਂ ਦੀ ਤਰ੍ਹਾਂ ਬੋਲ ਤੇ ਸੁਣ ਵੀ ਸਕਦੀ ਹੈ ਤੇ ਹੋਰ ਬੱਚਿਆਂ ਦੀ ਤਰ੍ਹਾਂ ਸਕੂਲ ਵੀ ਜਾਂਦੀ ਹੈ। ਧੰਨ ਹਨ ਸਮਰੱਥ ਸਤਿਗੁਰੂ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਇਸ਼ਾਰੇ ਨਾਲ ਹੀ ਲਾ ਇਲਾਜ ਬਿਮਾਰੀ ਠੀਕ ਕਰ ਦਿੱਤੀ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹੀ। ਸਤਿਗੁਰੂ ਜੀ ਦੇ ਚਰਨਾਂ ਵਿੱਚ ਡੰਡੋਤ ਬੰਦਨਾ ਹੈ। ਧੰਨ ਹਾਜ਼ਰਾ ਹਜ਼ੂਰ ਪਹਿਰਾ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।